ਸਰਬਜੀਤ ਕੌਰ ਉਰਫ ਨੂਰ ਹੁਸੈਨ, ਇਹ ਮਾਮਲਾ ਪਹਿਲੇ ਹੀ ਬਹੁਤ ਗਰਮਾਇਆ ਹੈ ਤੇ ਇਸ ਮਾਮਲੇ ਨੇ ਫਿਰ ਇੱਕ ਨਵਾਂ ਮੋੜ ਲੈ ਲਿਆ। ਤੇ ਤੁਹਾਨੂੰ ਯਾਦ ਹੋਏਗਾ ਚਾਰ ਨਵੰਬਰ, ਜੀ ਹਾਂ, ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਤੇ ਬਹੁਤ ਸਾਰੀਆਂ ਸਿੱਖ ਸੰਗਤਾਂ ਦਾ ਜੱਥਾ ਨਨਕਾਣਾ ਸਾਹਿਬ ਦਰਸ਼ਨਾਂ ਨੂੰ ਜਾਂਦਾ ਹੈ ਤੇ ਉਸ ਵਿੱਚ ਹੀ ਸਰਬਜੀਤ ਕੌਰ ਹੁੰਦੀ ਹੈ, ਜੋ ਕਪੂਰਥਲਾ ਦੀ ਰਹਿਣ ਵਾਲੀ ਹੁੰਦੀ ਹੈ। ਪਹਿਲਾਂ ਤਾਂ ਉਹ ਜੱਥੇ ਦੇ ਨਾਲ ਜਾਂਦੀ ਹੈ ਤੇ ਉਸ ਤੋਂ ਬਾਅਦ ਪਾਕਿਸਤਾਨ ਵਿੱਚ ਜਾ ਕੇ ਉਹ ਜੱਥੇ ਤੋਂ ਅਲੱਗ ਹੋ ਜਾਂਦੀ ਹੈ। ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਹਨ, ਸ਼ਾਇਦ ਉਹ ਗੁੰਮ ਹੋ ਗਈ ਹੈ, ਪਰ ਉਸ ਤੋਂ ਬਾਅਦ ਅਗਲੇ ਹੀ ਦਿਨ ਯਾਨੀ ਕਿ ਪੰਜ ਨਵੰਬਰ ਨੂੰ ਇਹ ਨਿਕਲ ਕੇ ਸਾਹਮਣੇ ਆਂਦਾ ਹੈ ਕਿ ਉਸਨੇ ਪਾਕਿਸਤਾਨ ਦੇ ਨਾਸਿਰ ਆਦਮੀ ਦੇ ਨਾਲ ਨਿਕਾਹ ਕਰ ਲਿਆ ਹੁੰਦਾ ਹੈ। ਉਸ ਤੋਂ ਬਾਅਦ ਭਾਰਤ ਦੀ ਕੁਝ ਏਜੰਸੀਆਂ ਤੇ ਪਾਕਿਸਤਾਨ ਦੇ ਪੁਲਿਸ ਪ੍ਰਸ਼ਾਸਨ ਜੋ ਕਿ ਇਸ ਨੂੰ ਲੱਭਣ ਲੱਗ ਜਾਂਦੇ ਹਨ, ਪਰ ਇਹ ਨਹੀਂ ਮਿਲਦੀ ਹੈ। ਆਪਣੇ ਪਤੀ ਦੇ ਨਾਲ ਗੁੰਮ ਹੋ ਜਾਂਦੀ ਹੈ ਤੇ ਬੀਤੇ ਦਿਨ ਹੀ ਇਸ ਦਾ ਪਤਾ ਲੱਗ ਜਾਂਦਾ ਹੈ। ਜੀ ਹਾਂ, ਜਿਹੜੀ ਔਰਤ ਸਰਬਜੀਤ ਕੌਰ ਨੇ ਆਪਣਾ ਨਾਮ ਨੂਰ ਹੁਸੈਨ ਰੱਖਤਾ ਸੀ, ਨਾਸਿਰ ਵਿਅਕਤੀ ਦੇ ਨਾਮ ਦੇ ਆਦਮੀ ਨਾਲ ਪਾਕਿਸਤਾਨ ਜਾ ਕੇ ਨਿਕਾਹ ਕੀਤਾ ਸੀ। ਦੋਨੋਂ ਪਹਿਲਾਂ ਤਾਂ ਗਾਇਬ ਹੋ ਜਾਂਦੇ ਹਨ, ਪਰ ਉਸ ਤੋਂ ਬਾਅਦ ਹੀ ਪਾਕਿਸਤਾਨ ਦੀ ਖੂਫੀਆ ਏਜੰਸੀਆਂ ਨੇ ਇਹਨਾਂ ਦਾ ਪਤਾ ਲਗਾ ਲਿਆ ਤੇ ਹੁਣ ਤੇ ਸਰਬਜੀਤ ਕੌਰ ਨੂੰ ਭਾਰਤ ਵਾਪਸ ਭੇਜਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਜੀ ਹਾਂ, ਪਹਿਲਾਂ ਤਾਂ ਬਹੁਤ ਸਾਰੀ ਸਿੱਖ ਜਥੇਬੰਦੀਆਂ ਇਹ ਸਵਾਲ ਵੀ ਖੜੇ ਕੀਤੇ ਸੀ, ਕੋਈ ਵੀ ਔਰਤ ਜੋ ਕਿ ਤਲਾਕਸ਼ੁਦਾ ਹੈ ਕੱਲੀ ਸਿੱਖ ਜਥੇਬੰਦੀਆਂ ਦੇ ਨਾਲ ਬਾਹਰ ਨਹੀਂ ਜਾਏਗੀ, ਯਾਨੀ ਕਿ ਪਾਕਿਸਤਾਨ ਦਰਸ਼ਨਾਂ ਨੂੰ ਨਹੀਂ ਜਾਏਗੀ। ਬਹੁਤ ਸਾਰੇ ਸਵਾਲ ਵੀ ਖੜੇ ਹੋਏ ਸੀ, ਕਿਤੇ ਗਾਇਬ ਹੋ ਗਏ, ਕਿਤੇ ਨਹੀਂ ਗਿਆ। ਬਹੁਤ ਸਾਰੇ ਲੋਕਾਂ ਨੇ ਲੱਭਣਾ ਵੀ ਸ਼ੁਰੂ ਕਰਤਾ ਸੀ। ਫਿਰ ਬੀਤੇ ਦਿਨ ਹੀ ਇਹਨਾਂ ਦੋਨਾਂ ਦਾ ਪਤਾ ਚੱਲ ਚੁੱਕਿਆ ਹੈ ਤੇ ਹੁਣ ਭਾਰਤ ਸਰਕਾਰ ਸਰਬਜੀਤ ਕੌਰ ਨੂੰ ਵਾਪਸ ਲਿਆਉਣ ਦੀਆਂ ਤਿਆਰੀਆਂ ਵਿੱਚ ਹੈ ਤੇ ਹੁਣ ਸਰਬਜੀਤ ਕੌਰ ਦੇਖਣਾ ਹੋਏਗਾ ਕਦੋਂ ਭਾਰਤ ਵਾਪਸ ਆਉਂਦੀ ਹੈ। ਸਰਬਜੀਤ ਕੌਰ ਉਰਫ ਨੂਰ ਹੁਸੈਨ, ਇਹ ਮਾਮਲਾ ਪਹਿਲੇ ਹੀ ਬਹੁਤ ਗਰਮਾਇਆ ਹੈ ਤੇ ਇਸ ਮਾਮਲੇ ਨੇ ਫਿਰ ਇੱਕ ਨਵਾਂ ਮੋੜ ਲੈ ਲਿਆ। ਤੇ ਤੁਹਾਨੂੰ ਯਾਦ ਹੋਏਗਾ ਚਾਰ ਨਵੰਬਰ, ਜੀ ਹਾਂ, ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਤੇ ਬਹੁਤ ਸਾਰੀਆਂ ਸਿੱਖ ਸੰਗਤਾਂ ਦਾ ਜੱਥਾ ਨਨਕਾਣਾ ਸਾਹਿਬ ਦਰਸ਼ਨਾਂ ਨੂੰ ਜਾਂਦਾ ਹੈ ਤੇ ਉਸ ਵਿੱਚ ਹੀ ਸਰਬਜੀਤ ਕੌਰ ਹੁੰਦੀ ਹੈ, ਜੋ ਕਪੂਰਥਲਾ ਦੀ ਰਹਿਣ ਵਾਲੀ ਹੁੰਦੀ ਹੈ। ਪਹਿਲਾਂ ਤਾਂ ਉਹ ਜੱਥੇ ਦੇ ਨਾਲ ਜਾਂਦੀ ਹੈ ਤੇ ਉਸ ਤੋਂ ਬਾਅਦ ਪਾਕਿਸਤਾਨ ਵਿੱਚ ਜਾ ਕੇ ਉਹ ਜੱਥੇ ਤੋਂ ਅਲੱਗ ਹੋ ਜਾਂਦੀ ਹੈ। ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਹਨ, ਸ਼ਾਇਦ ਉਹ ਗੁੰਮ ਹੋ ਗਈ ਹੈ, ਪਰ ਉਸ ਤੋਂ ਬਾਅਦ ਅਗਲੇ ਹੀ ਦਿਨ ਯਾਨੀ ਕਿ ਪੰਜ ਨਵੰਬਰ ਨੂੰ ਇਹ ਨਿਕਲ ਕੇ ਸਾਹਮਣੇ ਆਂਦਾ ਹੈ ਕਿ ਉਸਨੇ ਪਾਕਿਸਤਾਨ ਦੇ ਨਾਸਿਰ ਆਦਮੀ ਦੇ ਨਾਲ ਨਿਕਾਹ ਕਰ ਲਿਆ ਹੁੰਦਾ ਹੈ। ਉਸ ਤੋਂ ਬਾਅਦ ਭਾਰਤ ਦੀ ਕੁਝ ਏਜੰਸੀਆਂ ਤੇ ਪਾਕਿਸਤਾਨ ਦੇ ਪੁਲਿਸ ਪ੍ਰਸ਼ਾਸਨ ਜੋ ਕਿ ਇਸ ਨੂੰ ਲੱਭਣ ਲੱਗ ਜਾਂਦੇ ਹਨ, ਪਰ ਇਹ ਨਹੀਂ ਮਿਲਦੀ ਹੈ। ਆਪਣੇ ਪਤੀ ਦੇ ਨਾਲ ਗੁੰਮ ਹੋ ਜਾਂਦੀ ਹੈ ਤੇ ਬੀਤੇ ਦਿਨ ਹੀ ਇਸ ਦਾ ਪਤਾ ਲੱਗ ਜਾਂਦਾ ਹੈ। ਜੀ ਹਾਂ, ਜਿਹੜੀ ਔਰਤ ਸਰਬਜੀਤ ਕੌਰ ਨੇ ਆਪਣਾ ਨਾਮ ਨੂਰ ਹੁਸੈਨ ਰੱਖਤਾ ਸੀ, ਨਾਸਿਰ ਵਿਅਕਤੀ ਦੇ ਨਾਮ ਦੇ ਆਦਮੀ ਨਾਲ ਪਾਕਿਸਤਾਨ ਜਾ ਕੇ ਨਿਕਾਹ ਕੀਤਾ ਸੀ। ਦੋਨੋਂ ਪਹਿਲਾਂ ਤਾਂ ਗਾਇਬ ਹੋ ਜਾਂਦੇ ਹਨ, ਪਰ ਉਸ ਤੋਂ ਬਾਅਦ ਹੀ ਪਾਕਿਸਤਾਨ ਦੀ ਖੂਫੀਆ ਏਜੰਸੀਆਂ ਨੇ ਇਹਨਾਂ ਦਾ ਪਤਾ ਲਗਾ ਲਿਆ ਤੇ ਹੁਣ ਤੇ ਸਰਬਜੀਤ ਕੌਰ ਨੂੰ ਭਾਰਤ ਵਾਪਸ ਭੇਜਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਜੀ ਹਾਂ, ਪਹਿਲਾਂ ਤਾਂ ਬਹੁਤ ਸਾਰੀ ਸਿੱਖ ਜਥੇਬੰਦੀਆਂ ਇਹ ਸਵਾਲ ਵੀ ਖੜੇ ਕੀਤੇ ਸੀ, ਕੋਈ ਵੀ ਔਰਤ ਜੋ ਕਿ ਤਲਾਕਸ਼ੁਦਾ ਹੈ ਕੱਲੀ ਸਿੱਖ ਜਥੇਬੰਦੀਆਂ ਦੇ ਨਾਲ ਬਾਹਰ ਨਹੀਂ ਜਾਏਗੀ, ਯਾਨੀ ਕਿ ਪਾਕਿਸਤਾਨ ਦਰਸ਼ਨਾਂ ਨੂੰ ਨਹੀਂ ਜਾਏਗੀ। ਬਹੁਤ ਸਾਰੇ ਸਵਾਲ ਵੀ ਖੜੇ ਹੋਏ ਸੀ, ਕਿਤੇ ਗਾਇਬ ਹੋ ਗਏ, ਕਿਤੇ ਨਹੀਂ ਗਿਆ। ਬਹੁਤ ਸਾਰੇ ਲੋਕਾਂ ਨੇ ਲੱਭਣਾ ਵੀ ਸ਼ੁਰੂ ਕਰਤਾ ਸੀ। ਫਿਰ ਬੀਤੇ ਦਿਨ ਹੀ ਇਹਨਾਂ ਦੋਨਾਂ ਦਾ ਪਤਾ ਚੱਲ ਚੁੱਕਿਆ ਤੇ ਹੁਣ ਭਾਰਤ ਸਰਕਾਰ ਸਰਬਜੀਤ ਕੌਰ ਨੂੰ ਵਾਪਸ ਲਿਆਉਣ ਦੀਆਂ ਤਿਆਰੀਆਂ ਵਿੱਚ ਹੈ ਤੇ ਹੁਣ ਸਰਬਜੀਤ ਕੌਰ ਦੇਖਣਾ ਹੋਏਗਾ ਕਦੋਂ ਭਾਰਤ ਵਾਪਸ ਆਉਂਦੀ।